ਸ਼ਾਹ, ਸ਼ਾਹ, ਸ਼ਾਹ। ਇਹ ਆਪਣਾ ਦੂਸਰਾ ਚੁਬਾਰਾ। ਚਲੋ, ਚਲੋ, ਆ ਜਾਓ, ਆ ਜਾਓ। ਇੱਧਰ ਆਓ, ਇੱਧਰ ਜੋਬਨ। ਅੱਜ ਗੱਡੀਆਂ ਲੋਡ ਹੋਣ ਲੱਗੀਆਂ, ਅੱਜ ਕਣਕ ਦਾ ਕੰਮ ਅੱਜ ਹਿਸਾਬ ਨਾਲ ਸ਼ੁਰੂ ਹੋਇਆ ਜੀ। ਠੇਕੇਦਾਰਾ, ਲਦਾ ਦੇ, ਲਦਾ ਦੇ। ਠੇਕੇਦਾਰ ਸਾਡਾ ਏ। ਕਿੰਨੀਆਂ ਗੱਡੀਆਂ ਲੋਡ ਕਰਾਂਗੇ?
हाँ जी।
कितना गाड़ी लोड करेंगे?
11 ਗੱਡੀ ਲੋਡ होगा।
11 गाड़ी। आज काम शुरू ਹੋਇਆ ਹੈ ਸੀਜ਼ਨ का। ਕੋਈ ਨਹੀਂ, ਮੁੜ ਕੇ ਬੈਕ ਕਰਕੇ ਗੱਡੀਆਂ ਅੰਦਰ ਵਾੜ ਲਾਂਗੇ। ਹਾਂ। ਬਸ ਕਰੀ ਜਾ ਬੁਰਸ਼ ਬਰਸ਼ ਪੁੱਤ, ਹੁਣ ਆ ਗਈਆਂ 15-20 ਗੱਡੀਆਂ। ਅੱਜ ਗੱਡੀਆਂ ਦੀ ਲਾਈਨ ਲੱਗ ਗਈ ਆ, 10-12 ਗੱਡੀਆਂ ਜੇ ਲੋਡ ਕਰਾਂਗੇ। ਅੱਜ ਭਾਜੀ ਹੁਣੀ ਖੁਦ ਲੋਡ ਕਰਾਉਣਗੇ ਗੱਡੀਆਂ।
ਚਾਚੇ ਹੋਣੀ ਹੈਗੇ ਹੀ ਆ ਲਾਗੇ।
ਚਾਚੇ ਹੋਣੀ ਨਹੀਂ ਆ, ਕੱਲੀ ਕੱਲੀ ਗੱਡੀ ਤੇ ਕੱਲਾ ਕੱਲਾ ਬੰਦਾ। ਤਾਇਆ ਸਮਿੰਦਰ ਸਿੰਘ ਦੇ ਘਰ ਰਾਤ ਆਂਦਾ ਸੀ, ਸਾਰੇ ਬੰਦੇ ਡੱਕ ਦੋ। ਮਈਬੀ ਵੀ। ਐ ਕਰ ਵੀਰ। ਬਸ। ਚੱਲ ਓਏ। ਜੋਬਨ, ਗਾਂਹ ਕਰ ਓਏ। ਓ ਬੂਹਾ ਪਿਛਾਂਹ ਖੋਲ੍ਹ ਸਾਰਾ ਓਏ।
ਓ ਖਲੋ ਜਾ। ਆਉਣ ਦੇ। ਚਲੋ ਇੱਧਰ ਨੂੰ ਲੈ ਜਾਓ ਹੁਣ। ਬਸ। ਓ ਗਾਂਹ ਕਰ ਦੋ ਸਾਈਡ ਤੇ। ਓ ਗਰਮ ਨਾ ਹੋਇਆ ਕਰ, ਗਰਮ ਨਾ ਹੋਇਆ ਕਰ, ਆਵੇ ਤੇਰੀ ਵੀਡੀਓ ਪੈ ਜਾਣੀ ਆ।
ਬਾਬਾ ਜੀ, ਇੱਥੇ ਬਾਥਰੂਮ ਹੈਗੇ ਆ?
ਆਓ ਵੇ ਅੰਦਰ। 12। ਇਹ ਤੇ ਲੈ ਜਾਣਾ ਖਿੱਚ ਕੇ ਨਾ ਅੱਜ।
12 ਥੋੜ੍ਹੀ ਆ, 6 ਆ।
ਆਉਣ ਡਈਆਂ ਵਾ। ਏਦਾਂ ਵੀਰ ਜੀ ਜਾਂਦਾ ਜੇ ਬੇੜਾ। ਤੁਹਾਨੂੰ ਮੈਂ ਦੂਰੋਂ ਦਿਖਾਉਣੇ ਆ। ਪੂਰਾ ਪੂਰਾ ਇਹਦੇ ਚ 100 ਬੋਰਾ ਖਾਦ ਦਾ ਲੱਦਿਆ ਵਾ। ਤੇ 100 ਬੋਰਾ ਖਾਦ ਦਾ ਨਾਲ ਟਰੈਕਟਰ ਟਰੂਕਟਰ ਦਾ ਵਜ਼ਨ ਪਾ ਕੇ ਪੂਰਾ ਜਾਣਾ ਇਹਨੇ ਆਪੇ ਹੀ ਏਦਾਂ ਆਪਣੇ ਆਪ। ਇੱਕ ਫਿਰਕੀ ਅਗਾੜੀ, ਇੱਕ ਫਿਰਕੀ ਪਿੱਛੇ। ਇਹਦੇ ਨਾਲ ਕੀ ਹੁੰਦਾ ਵੀ ਪਾਣੀ ਦੇ ਵਹਾਅ ਨਾਲ ਆਪੇ ਹੀ ਤੁਰਿਆ ਜਾਂਦਾ। ਸਿਰੇ ਤੇ ਜਾ ਕੇ ਜਿਹੜੀ ਇੱਕ ਫਿਰਕੀ ਆ ਉਹ ਢਿੱਲੀ ਕਰ ਦਾਂਗੇ। ਅਸੀਂ ਮਗਰ ਮਗਰ ਬੇੜੀ ਤੇ ਆਉਣ ਡਏ। ਕੋਈ ਨਹੀਂ, ਉੱਧਰ ਨਾ ਵੇਖ ਮੇਰਾ ਵੀਰ, ਇਹਨੂੰ ਧਿਆਨ ਰੱਖ, ਤੇਰੀ ਪਹੁੰਚ ਤੋਂ ਬਾਹਰ ਆ। ਦਿੱਤੀ ਇਹਦੀ ਇੰਟਰਵਿਊ। ਸਾਰਾ ਅੱਜ ਦਿਖਾਉਣੇ। ਜਦੋਂ ਥੋੜ੍ਹਾ ਲਾਗੇ ਰਹਿ ਗਿਆ, ਸਪੀਡ ਆ ਬੇੜੇ ਦੀ, ਤੇ ਨਾਲ ਹੀ ਅਗਲਾ ਪਿਛਲਾ ਰੱਸਾ ਖੋਲ੍ਹ ਲੈਣਾ। ਜੋਬਨ, ਇਹਨਾਂ ਨੂੰ ਚੰਡ ਕੇ ਰੱਖ ਇਹਨਾਂ ਨੂੰ। ਨਹੀਂ, ਉਹਨੂੰ ਮਾੜਾ ਲੂਹ ਦਈਏ, ਲਾ ਦਈਏ, ਫੇਰ ਕਾਰੀਗਰ ਆ, ਉਸ ਤਰ੍ਹਾਂ ਸੌਂ ਜਾਂਦਾ ਉਹ। ਦਿਮਾਗੀ ਟੈਨਸ਼ਨ ਬਹੁਤ ਉੱਤੇ।
ਬਸ ਥੋੜ੍ਹਾ ਥੋੜ੍ਹਾ ਲਾਗੇ ਕਰੀ ਜਾ ਵਾ। ਚੱਲ ਖਿੱਚ ਲਾਗੇ ਖਿੱਚ। ਛੱਡ ਨਾ ਦੇਈਂ ਬੇੜੀ ਤੂੰ। ਬਸ ਆ ਜਾਂਦੇ ਹੱਥ ਪਏ, ਏਡੀ ਗੱਲ ਨਹੀਂ। ਚਲੋ, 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 ਖਿੱਚਵਾ, ਖਿੱਚਵਾ।
ਖਿੱਚ ਲਾ।
ਧੁੱਪ ਈ ਬੜੀ ਪੈਂਦੀ ਇੱਧਰੋਂ, ਅੱਖਾਂ ਅੰਧੀਆਂ ਕਰੀ ਜਾਂਦਾ। ਆਹੋ। ਟੈਨਸ਼ਨ ਈ ਉਹ ਲਈ ਜਾਂਦੀ।
ਬੰਨੇ ਨੇ ਬੇੜੀ ਨੂੰ ਵੱਜਣਾ ਈ ਆਣ ਕੇ।
ਮੈਂ ਹੁਣ ਇਹਨੂੰ ਕਿੱਧਰ
ਆ ਥੱਲੇ ਲੈ ਜਾ।
ਨਹੀਂ, ਨਹੀਂ, ਲੋੜ ਈ ਨਹੀਂ ਯਾਰ। ਇਹਨੇ ਆਪੇ, ਤੂੰ ਐਨੂੰ ਖਿੱਚੀ ਜਾਈਂ, ਕੋਈ ਨਹੀਂ।
ਪਰੇ ਨੂੰ ਧੱਕ ਦੋ।
ਉਹ ਵੇਖੀਂ ਛਤਰੀ ਨਾ ਲੱਗੇ। ਕਿਆ ਕੁਲਦੀਪ?
ਨਹੀਂ ਲੱਗਦੀ।
ਲੈ, ਲੈ ਸਾਈ।
ਖਿੱਚ ਲਾ, ਖਿੱਚ ਲਾ ਸਾਜਨ, ਹੁਣ ਬੇੜੀ ਖਿੱਚ ਲਾ, ਮੇਰਾ ਪੁੱਤ, ਟੁੱਟ ਜੂਗੀ। ਹਾਂ, ਇਹਨੂੰ ਸਾਜਨ ਨੂੰ ਸਾਰਾ ਯਾਰ ਭੇਤ ਹੁੰਦਾ ਸਾਜਨ। ਪੁਰਾਣਾ ਬੰਦਾ, ਪੁਰਾਣੇ ਬੰਦੇ ਤਾਈਓ ਨਹੀਂ ਜਾਣ ਦਈਦੇ। ਚਲੋ। ਲੈ ਉਹ ਲਾਗੇ ਬੇੜਾ।
ਲੈ ਜਾ ਗੋਰਾ ਫਿਰ।
ਚਲੋ ਖਿੱਚੋ, ਖਿੱਚੋ, ਖਿੱਚੋ। ਉਹਦੇ ਨਾਲ ਬੰਨ੍ਹ ਲਓ।
ਜਾਣ ਕੇ ਇੱਦਾਂ ਕਰਦਾ। ਦੂਜੇ ਬੰਨੇ ਨੂੰ ਮਰੋੜੀ ਜਾਂਦਾ ਉਹਨੂੰ, ਵੀ ਪੈ ਨਾ ਜਾਵੇ ਕਿਤੇ, ਵਿੱਚ ਭੱਜਾ ਜਾਂਦਾ। ਆਹ ਵੇ, ਆਹ ਵੇ ਹੁਣ। ਹਾਂ, ਚੁੱਕ ਕੇ ਮਾਰੀ ਜਾਂਦਾ। ਖਿੱਚ ਲਾ ਰੱਸਾ। ਉਹ ਕੀ ਕੜਛੀ ਥੱਲੇ ਆ ਗਈ, ਕੀ ਆ? ਹੈਂ?
ਗੱਡੀ ਨਾੜੇ ਕਰ ਪਾਈ ਗੱਲਾਂ ਗੱਲਾਂ ਕੱਢ ਪਾਈ ਖਲਾ ਹੈ ਨਾ ਪਰ ਇੱਥੇ ਕੋਲ ਆ।
ਵੇਖੋ ਬੰਪਰ ਕਿੱਡਾ ਵਧੀਆ ਲੱਗਾ, ਨਾਲ ਹੀ ਟੈਂਕੀ ਵਾਲਾ ਲਾਇਆ ਜਿਹੜਾ ਟੁੱਟਾ ਬੰਪਰ ਵਾਲਾ ਟਰੈਕਟਰ ਸੀ, ਬੰਪਰ ਲਵਾਤਾ ਆਪਾਂ ਇਹਦੇ ਤੇ।
ਇੱਧਰ ਨੂੰ ਢਾਲ ਕੱਢਣੀ ਜੋ। ਲਓ ਜੀ, ਆਪਾਂ ਅੱਜ ਕੋਠੇ ਛੱਤ ਲਿੰਬ ਲਈਏ। ਇਹ ਗੋਰਾ, ਇਹ ਦੋ ਪਾਸਿਓਂ ਲਿਆਂਦੀਆਂ ਬੁੜੀਆਂ ਅੱਜ, ਇੱਕ ਕਬੀਰਪੁਰ ਦੀ ਆ ਤੇ ਇੱਕ Ahli ਦੀ ਆ। ਮਿੱਟੀ ਲਈ ਤਿਆਰੀ ਸ਼ੁਰੂ ਹੋ ਗਈ ਆ। ਭੱਜ ਭੱਜ ਕੇ, ਭੱਜ ਭੱਜ ਕੇ। ਉਹ ਮਾਰੀ ਕਹਾਣੀ। ਜੋਬਣਾ ਵਿੱਚ ਖਲੋਣ ਨੂੰ ਨਹੀਂ ਆਖਿਆ, ਪੈਰ ਮਾਰੋ ਪੈਰ। ਬਾਅਦ 1.5 1.5 ਇੰਚ ਚਾੜੀ ਆ, ਬਾਅਦ ਉੱਤੇ ਮੁੜ ਕੇ ਗੋਹਾ ਮਿੱਟੀ ਫੇਰ ਦਾਂਗੇ ਜਿਹੜੀ।
ਉਹਨੂੰ ਨਾ ਤੂੰ ਇੱਕ ਬੰਨੇ ਰੱਖੀ ਜਾ ਕੱਢ ਕੱਢ ਕੇ।
ਆਹੋ।
ਉਧਰੋਂ ਵੀ ਗੰਦ ਚ ਨਾ ਸੁੱਟੀ। ਆ ਮਾੜਾ ਜਿਹਾ ਹੱਥ ਭਿਉਂ ਕੇ ਉੱਤੇ ਫੇਰ।
ਲਓ ਜੀ, ਅੱਜ ਕੋਠਿਆਂ ਦੀ ਤਿਆਰੀ ਲਾਈਵ ਹੋਈ ਹੈ ਨਾ ਓਏ।
ਹਾਂ, ਲਾਈਵ ਹੋਈ ਸਵਾਲ ਜੀ।
ਕੁਲਦੀਪ, ਚੁੱਕ ਕੇ ਮਾਰ ਥੱਲੇ ਓਏ ਕਹੀ ਨੂੰ। ਉਹ ਪਾਣੀ ਦੀ ਬਾਲਟੀ
ਓਏ ਖਲੋ ਜਾ, ਜੇਰਾ
ਇੱਕ ਮਿੰਟ ਆਵੇ।
ਸੁੱਟ ਦੇ ਦੂਜੇ।
ਖਲੋ ਜਾ ਫਿਰ, ਇਹਨਾਂ ਨੂੰ ਸਵਰਗਾਂ ਦੀ ਪੁਰੀ ਦੇ ਦਰਸ਼ਨ ਕਰਾਈਏ ਅੱਜ ਫੇਰ। ਹੱਸੀ ਉਹ ਨਹੀਂ, ਆਹ ਪੈਲੀ ਦਾ ਨਾਮ ਮੈਂ ਰੱਖਿਆ ਸਵਰਗਾਂ ਦੀ ਪੁਲੀ। ਜਿੱਦਣ ਮੈਂ ਇਹਦੇ ਨਾਂ ਤੇ ਲਾਈਵ ਹੋ ਜਾਣਾ, ਗੁਰੂਆ ਦੁਨੀਆ ਇਕੱਠੀ ਹੁੰਦੀ ਗਈ। ਆਪਣੀ ਇਹ ਪੈਲੀ ਦਾ ਨਾਂ ਸਵਰਗਾਂ ਦੀ ਪੁਲੀ ਆ, ਪੁਰੀ। ਲਾਈਵ ਨਹੀਂ ਹੋਣਾ ਆਪਾਂ, ਲਾਈਵ ਆਪਾਂ ਸਵੇਰੇ ਹੋ ਗਏ। ਸ਼ਾਬਾਸ਼ ਸ਼ਾਬਾਸ਼ ਮੇਰੇ ਪੁੱਤ, ਮਾਰੋ ਹੱਲਾ।
ਤੁਸੀਂ ਤੁਰਦੇ ਨੀ ਵੇਲਾ, ਸੁਨੀਲ ਨੇ ਕਹਾਣੀ ਸਾਰੀ ਬਣਾ ਦਿੱਤੀ ਇੱਧਰ।
ਪਨੀਰੀ ਨੂੰ ਪਾਣੀ ਲਾਤਾ। ਇੱਕ ਚਵਾਰੇ ਨੂੰ ਲੱਗ ਗਈ ਹਨਾ ਆਪਣੀ। ਕੀ ਹੋ ਗਿਆ?
ਖੰਡ ਕਹਿੰਦਾ ਦੰਦ ਖਾ ਗਈ।
ਮੈਂ ਦੰਦ ਕਿਧਰੇ ਕਹਿੰਦਾ ਖੰਡ ਖਾਈ, ਮੈਂ ਤਾਂ ਖੰਡ ਨੂੰ ਖਾਈ।
ਆਹੋ।
ਪੈਲੀ ਪੁਲੀ ਵਾਹ ਗਈ ਆ, ਪਨੀਰੀ ਬੀਜੀ ਆ। ਉਹ ਤੁਹਾਡੀ ਭੈਣ, ਵਿੱਚੇ ਗਾਲਾਂ ਕਢਾ ਤੀਆਂ।
ਦੁਸ ਕੇ ਸੀਮੈਂਟ ਪਾਉਣਾ ਪੈਂਦਾ।
ਚੱਲ ਚੱਲ ਮਿਸਤਰੀ, ਸੀਮੈਂਟ ਖਿੱਚੀ ਜਾ।
ਬਾਬਾ, ਮਿਸਤਰੀ ਕਿੱਥੋਂ ਆਏ?
ਇਹ ਸੀਮੈਂਟ ਹੈ ਅੰਬੂਜਾ ਸੀਮੈਂਟ।
ਮਿਸਤਰੀ ਕਿੱਥੋਂ ਆਏ ਬਾਬਾ?
इसके साथ बनी दीवारें कभी ढहती नहीं है।
ਮਿਸਤਰੀ ਮਾਝੇ ਲਿਆਂਦੇ ਆ।
ਨੇਰ ਆਏ ਤੂਫਾਨ ਆਏ, ਨੇਰ ਆਏ।
ਨੇਰ ਆਏ, ਤੂਫਾਨ ਆਏ, ਕਾਂਡੀ ਪਲਸਤਰ ਕਰਾਏ। ਮਿਸਤਰੀ ਟੌਪ ਦੇ।
ਮਿਸਤਰੀ ਕਿੱਥੋਂ ਦੇ ਬਾਬਾ?
ਕਿਵੇਂ ਕਹਿੰਦੇ ਹੁੰਦੇ ਆ?
ਆਹ ਤੇ ਯੂਪੀ ਦਾ ਤੇ ਪੰਜਾਬ ਦਾ ਰਲਿਆ ਮਿਲਿਆ ਜਾ ਹਨਾ ਓਏ। ਦੂਜਾ ਤੇ ਚੱਲ ਪਤਾ ਨਹੀਂ ਉਹਦੇ ਲੱਛਣ ਦਾ, ਇਹ ਐਮਪੀ ਵਾਲਾ ਹੀ ਆ ਜ਼ਿਆਦਾ ਮੈਨੂੰ। ਐਮਪੀ ਵਾਲੇ ਕੋੜੇ ਨਹੀਂ ਹੁੰਦੇ ਜਿਹੜੇ। ਨਹੀਂ, ਇਹ ਮੇਰਾ ਸਾਜਨ ਪੁੱਤ ਵਾ। ਆ ਮਿਕਸ ਵੈਰਾਈਟੀ ਬੜੀ ਤੱਕ ਪਾਉਂਦੀ ਆ, ਆਹ ਬੜੀ ਤੱਕ ਪਾਉਂਦੀ ਆ ਤੇਰੇ।
ਮਸਾਲਾ ਵੇਖੀ ਲਾਉਂਦਾ ਇਹ ਤੇਰਾ।
ਮਸਾਲੇ ਦਾ ਸਟਾਈਲ ਵੱਖਰਾ ਹੀ ਆ।
ਇੱਕੇ ਨਾ ਕਰ ਦਿੰਦਾ ਸਾਰਾ।
ਜੇ ਦੀਵਾਰ ਮਿਸਤਰੀ ਚਾਰ ਲੱਗੇ ਆ ਤੇ ਓਏ ਓਏ, ਮੈਂ ਬਾਹਰ ਆ ਗਿਆ, ਤੁਸੀਂ ਅੰਦਰ ਫੇਰ ਮਿਸਤਰੀ ਲੜ ਪੈਂਦੇ ਕਿਤੇ, ਇਹ ਬੜਾ ਸਿਆਪਾ।
ਲੇਬਰ ਲੜ ਪੈਂਦੀ ਆ ਮਿਸਤਰੀ ਦੀ।
ਹਾਂ, ਚਲੋ ਵੀ ਚਲੋ।
ਭਰਾਵਾ, ਇੱਟਾਂ ਲਾ ਲਾ ਪੱਲਾ।
ਓ ਯਾਰ, ਇੱਟਾਂ ਲਾਓਗੇ, ਚੱਲੀਏ ਸਾਲਿਓ, ਟਰਾਲਾ ਲੰਘਾਉਣਾ ਜੇ।
ਇੱਟਾਂ ਲਿਆਓ। ਆ ਕੀ ਲੜ ਕੇ ਬੈਠੇ? ਚ ਗਾਲਾਂ ਨਾ ਕੱਢੋ ਯਾਰ, ਮਿਸਤਰੀ ਦੀ ਕਦਰ ਕਰਿਆ ਕਰੋ ਬਲੌਗ 'ਚ।
ਇੱਟਾਂ ਫੜਾਓ, ਟੋਟੇ।
ਆ ਲਓ ਉਸਤਾਦ ਜੀ।
ਟੋਟੇ ਹੋਣੇ ਤੇ ਦੌਲਤੀ ਦੇ ਭੱਠੇ ਤੇ ਬੈਠੇ ਆ ਮੈਂ।
ਉਸਤਾਦ ਜੀ, ਇੱਕ ਮਿੰਟ। ਆ ਇੱਟ ਆ ਲਾਤੀ ਉਹਨੇ।
ਲਓ ਠੋਕ। ਬਾਹਰ।
ਯਾਰ, ਇੱਕ ਬੰਨੇ ਆਪਣੀ ਕੰਧ ਉੱਚੀ ਹੋਈ, ਇੱਕ ਬੰਨੇ ਨੀਵੀਂ ਹੋ ਗਈ।
ਉਹ ਸੀਮੈਂਟ ਵੱਧ ਘੱਟ ਲਾਤਾ ਬਾਬਾ ਨਾ।
ਆਹੋ।
ਇਹਨਾਂ ਨੇ ਕਿਹੜਾ ਪੈਸੇ ਦੇਣੇ ਆ?
ਬੜੇ ਰੋਗ ਨਾ ਲਵਾਇਆ ਕਰ।
ਧੱਕੇ ਨਾਲ ਲੜਾਈ।
ਚੱਲ ਕੋਈ ਨਹੀਂ, ਰਹਿਣ ਦੇ ਹੁਣ, ਚੱਲਣ ਦੇ ਕੰਮ ਹੁਣ।
ਪੈੜ ਵੀ ਕਰਨੀ ਪੈਣੀ।
ਮਿਸਤਰੀ ਪੈੜ ਕਰਦੀ ਥੋੜੀ ਜਿਹੀ।
ਅੱਡੀਆਂ ਚ।
ਉਹ ਬਾਲਟੀ ਰਾਤ ਕੇ ਥੱਲੇ ਲਿਆ, ਬਾਲਟੀ ਥੱਲੇ ਰੱਖੀ ਹੋਈ।
ਯਾਰ, ਉਹਨੇ ਚੰਗੀ ਭਲੀ ਇੱਟ ਲਾਈ।
ਜਾ ਯਾਰ।
ਉਹ ਸਾਹਿਲ ਨੇ ਤਿੰਨ ਵਾਰ ਚੱਕ ਵੀ ਦਿੱਤੇ।
ਇਹ ਜੀ, ਇਹ ਅੰਬੂਜਾ ਸੀਮਿੰਟ ਆ, ਸਿੱਧਾ ਹੀ ਥੋਕ ਚ ਹੀ ਰਲਾਇਆ ਸੀ ਕੰਮ।
ਓਏ ਮਿਸਤਰੀ ਦਾ ਪੈਰ ਭੰਨਤਾ ਈ, ਓ ਸਵੇਰੇ ਵੀ ਜਾਣਾ ਕੰਮ ਤੇ ਉਹਨੇ।
ਬਚ ਗਿਆ ਵਾ।
ਬਚ ਗਿਆ। ਲੈ ਯਾਰ।